ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਸਾਡੀ ਕਿਚਨ ਗਾਰਡਨਿੰਗ ਜਾਂ ਰਸੋਈ ਬਾੜੀ ਦੇ ਵਿੱਚ ਬੀਜੀਆਂ ਸਬਜ਼ੀਆਂ ਵਾਸਤੇ ਕਿਹੜੇ-ਕਿਹੜੇ micronutrients ਅਤੇ ਥੋੜ੍ਹੀ ਜਿਹੀ ਖਾਦ ਦੀ ਲੋੜ ਹੈਗੀ ਹੈ, ਕਿਉਂਕਿ ਅਕਸਰ ਇਹਦੇ ਬਾਰੇ ਵਾਰ-ਵਾਰ ਕੁਐਸਚਨ ਆਉਂਦੇ ਨੇ ਕਿ ਅਸੀਂ ਕੀ ਪਾਈਏ, ਕੀ ਨਾ ਪਾਈਏ ਤਾਂ ਕਿ ਫਲ ਵਧੀਆ ਰਹੇ, ਸਾਡੀ ਪ੍ਰੋਡਕਸ਼ਨ ਵਧੀਆ। ਸਭ ਤੋਂ ਪਹਿਲਾਂ ਆਉਂਦੀ ਹੈ ਖਲ, ਵੜੇਵਿਆਂ ਦੀ ਵੀ ਹੋ ਸਕਦੀ ਹੈ, ਇਹ ਸਰ੍ਹੋਂ ਦੀ ਵੀ ਹੋ ਸਕਦੀ ਹੈ। ਦੂਜੇ ਨੰਬਰ ਤੇ ਆਉਂਦੀ ਹੈ ਸਾਡੇ ਕੋਲ ਜ਼ਿੰਕ ਸਲਫੇਟ। ਫੇਰ ਵਾਰੀ ਆਉਂਦੀ ਹੈਗੀ ਬੋਰੋਨ ਦੀ, ਜਿਹੜੀ ਕਿ ਚੁਟਕੀਆਂ ਦੇ ਰੂਪ 'ਚ ਹੀ ਪੈਂਦੀ ਹੈ, ਜ਼ਿਆਦਾ ਨਹੀਂ ਪਾਉਣੀ, ਫਸਲ ਸੜ ਜਾਏਗੀ। ਫਿਰ ਆਉਂਦੀ ਹੈਗੀ ਸਾਡੇ ਕੋਲ ਮੈਗਨੀਜ਼ ਸਲਫੇਟ, ਜੋ ਤੁਹਾਡੇ ਸਾਹਮਣੇ ਆਈ ਜਾਂਦੇ ਨੇ ਇੱਕ ਇੱਕ ਕਰਕੇ। ਫਿਰ ਆਉਂਦੇ ਸਾਡੇ ਕੋਲ ਡਾਇਆ ਖਾਦ ਹੈ, ਜਿਹੜੀ ਅਸੀਂ ਥੱਲੇ ਖੇਤ ਤਿਆਰ ਕਰਨ ਤੋਂ ਪਹਿਲਾਂ ਪਾਈ ਦੀ ਹੈ। ਫਿਰ ਆਉਂਦੀ kisan ਖਾਦ, NPK added ratio ਵਿੱਚ ਆਉਂਦੀ ਹੈ, ਡਿਟੇਲ 'ਚ ਗੱਲ ਕਰਾਂਗੇ। ਯੂਰੀਆ ਤੁਸੀਂ ਪਾਉਣਾ ਹੀ ਨਹੀਂਗਾ ਜੇਕਰ ਤੁਸੀਂ ਰੂੜੀ ਦੀ ਖਾਦ ਪਾਈ ਹੈ। ਸੋ ਫਿਰ ਆ ਗਿਆ ਸਾਡੇ ਕੋਲ ਕਾਪਰ ਸਲਫੇਟ, ਕਾਪਰ ਦੀ ਘਾਟ ਨੂੰ ਪੂਰਾ ਕਰਦਾ ਹੈ। ਅਤੇ ਫਿਰ ਆ ਗਿਆ ਸਾਡੇ ਕੋਲ ਕੈਲਸ਼ੀਅਮ ਕਾਰਬੋਨੇਟ, ਇਹ ਕੈਲਸ਼ੀਅਮ ਦੀ ਘਾਟ ਪੂਰੀ ਕਰਦਾ। ਹਾਂ ਦੋਸਤੋ, ਖੇਤੀਬਾੜੀ ਵਾਸਤੇ ਕੰਮ ਕਰਨ ਤੋਂ ਪਹਿਲਾਂ ਸੇਫਟੀ ਦਾ ਬਹੁਤ ਖਿਆਲ ਰੱਖਣਾ ਹੈ। ਸੋ ਦੋਸਤੋ, ਸੇਫਟੀ ਦਾ ਕੰਮ ਬੜਾ ਜ਼ਰੂਰੀ ਹੈ ਅਤੇ ਤੁਹਾਡੇ ਦਸਤਾਨੇ, ਗਮ ਬੂਟਸ ਹੋਣੇ ਚਾਹੀਦੇ ਨੇ, ਕਿਉਂਕਿ ਜਿਹੜੇ ਕੈਮੀਕਲਸ ਨਾਲ ਆਪਾਂ ਨੇ ਕੰਮ ਕਰਨਾ ਹੈ, ਇਹ ਕੈਮੀਕਲਸ ਸਾਡੇ ਹੱਥਾਂ ਨੂੰ ਖਰਾਬ ਕਰ ਸਕਦੇ ਨੇ ਅਤੇ ਕਈ ਕਿਸਾਨ ਵੀਰਾਂ ਦੇ ਹੱਥ ਖਰਾਬ ਹੋਏ ਰਹਿੰਦੇ ਨੇ ਅਤੇ ਫਿਰ ਅਸੀਂ ਹੋਰ ਦਵਾਈਆਂ ਲੈਂਦੇ ਫਿਰੀ ਜਾਂਦੇ ਹਾਂ। ਗੱਲ ਕੁਝ ਵੀ ਨਹੀਂ ਹੈ, ਇਹ 100-200 ਦੇ ਆ ਜਾਂਦੇ ਨੇ, ਗਮ ਬੂਟਸ ਨੇ 600-700 ਰੁਪਏ ਦੇ ਆ ਜਾਂਦੇ ਨੇ। ਇੰਨੀ ਕੁ ਸਿਕਿਉਰਿਟੀ ਦੇ ਨਾਲ ਅਸੀਂ ਆਪਣੇ ਆਪ ਨੂੰ ਬਚਾ ਵੀ ਸਕਦੇ ਹਾਂ ਅਤੇ ਆਪਣੀ ਬਾੜੀ ਦੇ ਵਿੱਚ ਕੰਮ ਵੀ ਕਰ ਸਕਦੇ ਹਾਂ। ਚਲੋ ਆਓ ਆਪਾਂ ਹੁਣ ਕੰਮ ਕਰੀਏ। ਹਾਂ ਦੋਸਤੋ, ਆਪਾਂ micronutrients ਦੀ ਗੱਲ ਕਰਦੇ ਸੀਗੇ। ਇਹ ਹੈਗੀ ਖਲ, ਜਿਹੜੀ ਕਿ ਆਮ ਤੌਰ ਤੇ ਕੱਦੂ ਤੇ ਤੋਰੀ ਦੇ ਵਿੱਚ ਅਸੀਂ ਪਾਉਂਦੇ ਹਾਂ ਅਤੇ ਇਸ ਦੀ ਮਾਤਰਾ ਬਹੁਤ ਘੱਟ ਪੈਂਦੀ ਹੈ। ਦੂਜੇ ਨੰਬਰ ਤੇ ਹੈਗੀ ਜ਼ਿੰਕ ਸਲਫੇਟ। ਜ਼ਿੰਕ ਸਲਫੇਟ, ਇਸ ਦੀ ਮਾਤਰਾ ਵੀ ਅਸੀਂ ਦੇਖਾਂਗੇ। ਇਹ ਹੈ ਜ਼ਿੰਕ ਸਲਫੇਟ, ਬੜੇ ਸੂਖਮ ਰੂਪ ਵਿੱਚ ਪੈਂਦੀ ਹੈ। ਇਹ ਹੈ ਬੋਰੋਨ, ਇਹ ਇੰਨੀ ਘੱਟ ਮਾਤਰਾ 'ਚ ਪੈਂਦੀ ਹੈ, ਸੂਖਮ ਰੂਪ 'ਚ ਪੈਂਦੀ ਹੈ ਕਿ ਤੁਸੀਂ ਹੈਰਾਨ ਮੰਨੋਗੇ ਕਿ ਮੇਰਾ ਜਿਹੜਾ ਇਹ ਪੈਕਟ ਹੈਗਾ, ਇਹ ਅੱਧਾ ਕਿਲੋ ਦਾ ਹੈਗਾ ਅਤੇ ਪੂਰੇ 1 ਏਕੜ 'ਚ ਪੈਣੀ ਹੈ ਦੋਸਤੋ। ਐ ਨਹੀਂ ਕਿ ਆਪਣੀ ਛੋਟੀ ਜਿਹੀ ਬਾੜੀ ਦੇ ਵਿੱਚ ਜਿਹੜੀ ਅਸੀਂ ਲਾਈ ਹੋਈ ਹੈ ਕਿ ਉਹਦੇ ਵਿੱਚ ਅਸੀਂ ਲਿਆ ਕੇ ਇਸ ਨੂੰ ਪਾ ਦਈਏ ਤੇ ਸਭ ਕੁਛ ਹੀ ਮੱਚ ਜੂਗਾ, ਜਲ ਜੂਗਾ, ਉਲਟਾ ਨੁਕਸਾਨ ਹੋ ਜਾਏਗਾ। ਸੋ ਇਹ ਹੈਗਾ ਡਾਈ ਅਮੋਨੀਅਮ ਫਾਸਫੇਟ, ਜਿਸ ਨੂੰ ਆਮ ਭਾਸ਼ਾ 'ਚ ਡਾਇਆ ਕਹਿੰਦੇ ਨੇ, ਗੋਲੀਦਾਰ ਹੁੰਦਾ ਹੈ, ਪਰ ਅੱਜ ਕੱਲ੍ਹ ਇਸ ਨੂੰ ਦੇਖ ਕੇ ਜ਼ਰੂਰ ਖਰੀਦਿਓ। ਇਸ ਦੀ ਜਿਹੜੀ ਅੱਜ ਕੱਲ੍ਹ ਅਡਲਟਰੇਸ਼ਨ ਹੈ, ਇਹਦੇ ਵਿੱਚ ਮਿਲਾਵਟ ਜਿਹੜੀ ਹੈ ਬਹੁਤ ਆਉਣ ਲੱਗ ਗਈ ਹੈ। ਤੋ ਇਹ ਹੈਗਾ ਮੈਗਨੀਜ਼ ਸਲਫੇਟ। ਮੈਗਨੀਜ਼ ਸਲਫੇਟ, ਇਸ ਦਾ ਵੀ ਜਿਹੜਾ ਬੜਾ ਘੱਟ ਮਾਤਰਾ 'ਚ ਪੈਂਦੀ ਹੈ, ਪਰ ਚਾਹੀਦੀ ਜ਼ਰੂਰ ਹੁੰਦੀ ਹੈ ਸਾਡੀਆਂ ਬਾੜੀ ਦੇ ਵਿੱਚ ਇਹ ਚੀਜ਼ਾਂ ਨੂੰ। ਤੇ ਇਹ ਹੈਗਾ ਸਾਡੇ ਕੋਲ kisan ਖਾਦ।
ਆਮ ਤੌਰ ਤੇ 12 32 16 ਆਉਂਦਾ ਸੀ ਪਹਿਲਾਂ, ਰੇਸ਼ੋ ਆਉਂਦੀ ਸੀ। ਮਤਲਬ ਇਹਦੇ ਵਿੱਚ ਕੀ ਹੈਗਾ? ਨਾਈਟ੍ਰੋਜਨ, ਇਹਦੇ 'ਚ ਹੈਗਾ ਫਾਸਫੋਰਸ, ਇਹਦੇ 'ਚ ਹੈਗਾ ਤੇ ਪੋਟਾਸ਼ੀਅਮ, ਤੇ ਇਹ ਪੋਟਾਸ਼ ਜਿਹਨੂੰ ਅਸੀਂ ਕਹਿੰਦੇ ਆ। 12 32 16 ਜਾਂ ਅਲੱਗ-ਅਲੱਗ ਹੋਰ ਅਨੁਪਾਤ ਵੀ ਆਉਂਦੇ ਨੇ, ਜਿਹੜੀ ਤੁਹਾਡੀ ਇੱਛਾ ਤੁਸੀਂ ਉਹ ਖਰੀਦ ਸਕਦੇ ਹੋ। ਤੇ ਇਹ ਅਸੀਂ ਯੂਰੀਆ ਰੱਖਿਆ ਵੀ ਇਹ ਸੂਖਮ ਨਹੀਂ ਹੈਗਾ, ਪਰ ਇਹ ਬਲਕ 'ਚ ਪੈਂਦਾ, ਜਾਣੀ ਜਿਹੜਾ ਕਿ ਸਮਝ ਲਓ ਕਹਿ ਲਓ ਕਿ ਕੁਆਂਟਲਾਂ ਦੇ ਹਿਸਾਬ ਨਾਲ ਖੇਤਾਂ 'ਚ ਪੈਂਦਾ ਹੁੰਦਾ। ਪਰ ਸੋ ਸਾਡੇ ਕੋਲੇ ਬਣ ਗਏ ਸੂਖਮ ਤੱਤ ਜਿਹੜੇ ਹੈਗੇ ਨੇ, NPK ਹੋ ਗਈ ਹੈ ਤੇ ਡਾਇਮੋਨੀਅਮ ਫਾਸਫੇਟ ਹੋ ਗਈ ਹੈ, ਬੋਰੋਨ ਤੇ ਸਾਡੇ ਕੋਲੇ ਜ਼ਿੰਕ ਸਲਫੇਟ, ਥੋੜ੍ਹੀ ਖਲ ਅਤੇ ਮੈਂਗਨੀਜ਼ ਸਲਫੇਟ ਹੋ ਗਈ ਹੈ। ਸੋ ਇਹ ਸਾਡੇ ਕੋਲੇ ਜਿਹੜੇ ਕਿ ਸੂਖਮ ਤੱਤ ਨੇ, ਜਿਹੜੇ ਕਿ ਸਾਨੂੰ ਕਦੇ-ਕਦੇ ਸਾਲ 'ਚ ਇੱਕ ਵਾਰੀ ਪਾਉਣੇ ਪੈਂਦੇ ਨੇ ਥੋੜ੍ਹੇ ਥੋੜ੍ਹੇ, ਤਾਂ ਕਿ ਸਾਡੀ ਜਿਹੜੀ ਮਿਰਚ ਹੈਗੀ ਹੈ, ਕੱਦੂ ਹੈ, ਭਿੰਡੀ ਹੈ, ਤੋਰੀ ਹੈ, ਘੱਟ ਮਾਤਰਾ ਜਦੋਂ ਅਸੀਂ ਪਾਉਂਦੇ ਹਾਂ, ਜਿਹਦੇ ਵਿੱਚ ਕਿ ਅਸੀਂ ਹੋਰ ਵੱਧ ਮਾਤਰਾ 'ਚ ਕੋਈ ਰਸਾਇਣ ਨਹੀਂ ਪਾਉਣਾ, ਇਹਨਾਂ ਦੀ ਸਖਤ ਜ਼ਰੂਰਤ ਹੁੰਦੀ ਹੈ। ਹਾਂ ਦੋਸਤੋ, ਇਹ ਨੇ ਉੱਲੀ ਨਾਸ਼ਕ। ਇਹ ਹੈਗੀ ਕਲੀ। ਕਲੀ ਜਿਹੜੀ ਆਮ ਤੌਰ ਤੇ ਕੀਤੀ ਜਾਂਦੀ ਹੈ, ਜਿਸ ਨੂੰ ਕੈਲਸ਼ੀਅਮ ਕਾਰਬੋਨੇਟ ਵੀ ਕਿਹਾ ਜਾਂਦਾ ਹੈ। ਇਹ ਕਲੀ ਹੈਗੀ ਹੈ ਤੇ ਇਹ ਹੈਗਾ ਨੀਲਾ ਥੋਥਾ, ਬਲੂ ਵਿਟਰੋਲ ਜਾਂ ਨੀਲਾ ਥੋਥਾ। ਤਾਂ ਇਹਨਾਂ ਦਾ ਅਸੀਂ ਅਨੁਪਾਤ ਬਣਾਉਣਾ ਹੁੰਦਾ, ਯਾਨੀ ਕਲੀ ਦੇ ਜੇਕਰ ਅਸੀਂ 3 ਚਮਚ ਪਾਉਂਦੇ ਹਾਂ ਤਾਂ ਇਸ ਦਾ 1 ਚਮਚ ਲੈ ਕੇ ਪਾਉਣਾ ਹੁੰਦਾ। ਇਹ ਫੰਗੀਨਾਸ਼ਕ ਹੈ, ਫੰਗੀਸਾਈਡ ਹੈ। ਇਹਨੂੰ ਅਸੀਂ ਪਹਿਲਾਂ ਖੇਤ 'ਚ ਵੀ ਪਾ ਸਕਦੇ ਹਾਂ, ਖੇਤ ਦੀ ਤਿਆਰੀ ਕਰਨ ਵੇਲੇ। ਈਵਨ ਅਸੀਂ ਇਸ ਨੂੰ ਜੇਕਰ ਫੰਗਸ ਲੱਗਦੀ ਹੈ ਤਾਂ ਅਸੀਂ ਇਸ ਨੂੰ ਸਾਡੇ ਬੂਟਿਆਂ ਉੱਤੇ ਸਪਰੇਅ ਵੀ ਕਰ ਸਕਦੇ ਹਾਂ, ਪਰ ਖਿਆਲ ਰਹੇ ਕਿ ਬਹੁਤ ਹੀ ਘੱਟ ਮਾਤਰਾ 'ਚ, ਇਹ ਵੀ ਸਮਝ ਲਓ ਚੁਟਕੀਆਂ ਦੇ ਵਿੱਚ ਹੀ ਅਸੀਂ ਲੈਣੀ ਹੁੰਦੀ ਹੈ। ਇਸ ਦੀ ਮਾਤਰਾ ਦਾ ਅਸੀਂ ਘੋਲ ਤਿਆਰ ਕਰਦੇ ਹਾਂ, ਜਿਸ ਨੂੰ ਬੋਰਡੀਐਕਸ ਮਿਕਸਚਰ ਵੀ ਕਹਿੰਦੇ ਨੇ, ਅਤੇ ਇਸ ਨੂੰ ਅਸੀਂ ਫੰਗਸ ਤੋਂ ਪਾ ਸਕਦੇ ਹਾਂ। ਆਓ ਦੋਸਤੋ, ਅਸੀਂ ਹੁਣ ਕੀ ਕਰਨਾ, ਖੇਤ ਦੀ ਮਿੱਟੀ ਹੀ ਲੈਣੀ ਹੈ ਇੱਕ ਬੱਠਲ ਦੇ ਵਿੱਚ। ਇਸ ਨੂੰ ਅਸੀਂ ਲਗਭਗ ਇੱਕ ਬੱਠਲ ਜਾਂ ਇਹ ਕਹਿ ਲਓ ਕਿ ਜਿੰਨੀ ਤੁਹਾਡੀ ਬਾੜੀ ਦਾ ਏਰੀਆ ਹੈ, ਉਹਦੇ ਹਿਸਾਬ ਨਾਲ ਅਸੀਂ ਇਸ ਨੂੰ ਪੂਰਾ ਬੱਠਲ ਮਿੱਟੀ 'ਚ ਮਿਲਾ ਲਵਾਂਗੇ। ਪੂਰਾ ਬੱਠਲ ਲੈ ਕੇ ਇਸ ਨੂੰ ਪੂਰਾ ਭਰ ਕੇ ਮਿੱਟੀ ਹੀ ਲੈਣੀ ਹੈ, ਹੋਰ ਕੁਛ ਨਹੀਂ ਲੈਣਾ। ਖੇਤ ਦੀ ਮਿੱਟੀ ਹੈ ਸਾਡੀ। ਇਹ ਮਿੱਟੀ ਸਾਡੀ ਇੰਨੀ ਹੋ ਗਈ ਹੈ, ਲਗਭਗ ਇੰਨੀ ਮਿੱਟੀ ਅਸੀਂ ਤਿਆਰ ਕਰ ਲੈਣੀ ਹੈ ਬੱਠਲ ਦੇ ਵਿੱਚ। ਖੇਤ ਦੀ ਮਿੱਟੀ ਹੈ, ਜੇਕਰ ਤੁਹਾਡੇ ਕੋਲ ਥੋੜ੍ਹੀ ਬਹੁਤੀ ਸੁਆਹ ਵੀ ਹੋਵੇ ਤਾਂ ਉਹ ਵੀ ਪਾ ਸਕਦੇ ਹੋ।
ਇਹ ਚੀਜ਼ਾਂ ਦੇਖੋ ਅਸੀਂ ਹੁਣ ਕਿਵੇਂ ਪਾਉਣੀਆਂ ਨੇ। ਜਿਹੜੀ ਜ਼ਿੰਕ ਸਲਫੇਟ ਹੈ ਇੱਕ ਬੱਠਲ ਦੇ ਵਿੱਚ, ਇਸ ਨੂੰ ਅਸੀਂ ਇੱਕ ਚਮਚ ਲੈ ਕੇ ਇਹਦੇ ਵਿੱਚ ਮਿਲਾ ਦੇਣਾ। ਇਸੇ ਤਰੀਕੇ ਨਾਲ ਅਸੀਂ ਜਿਹੜੀ ਬੋਰੋਨ ਹੈਗੀ ਹੈ, ਇਸ ਵੀ ਬਹੁਤ ਹੀ ਘੱਟ ਕੁਆਂਟੀਟੀ ਇਸ ਦੀ ਲੈਣੀ ਹੈ। ਇਹਨੂੰ ਅਸੀਂ ਲਗਭਗ 3-4 ਬਿਸਵਿਆਂ 'ਚ ਪਾਵਾਂਗੇ ਤੇ ਇਸ ਨੂੰ ਅਸੀਂ ਇਹ ਵਾਲੀ ਖਲ ਲੈ ਕੇ ਇਸ ਨੂੰ ਇਹਦੇ ਵਿੱਚ ਮਿਲਾਵਾਂਗੇ। ਤੇ ਇੱਦਾਂ ਹੀ ਡਾਇਆ ਸਿਰਫ 2 ਚਮਚ, ਸੁਪਰ ਫਾਸਫੇਟ 2 ਚਮਚ ਅਤੇ ਇਸ ਦੇ ਵਿੱਚੋਂ ਅਸੀਂ ਯੂਰੀਆ 2 ਚਮਚ ਤੋਂ ਮੈਗਨੀਜ਼ ਸਲਫੇਟ ਤੇ ਬੋਰੋਨ, ਯੈਸ ਇਹ ਹੈ ਬੋਰੋਨ। ਬੋਰੋਨ ਦੇ ਵਿੱਚੋਂ ਅਸੀਂ ਸਿਰਫ ਇਸ ਤੋਂ ਜ਼ਿਆਦਾ ਬੋਰੋਨ ਨਹੀਂ ਪਾਉਣੀ ਇੱਕ ਬੱਠਲ ਦੇ ਹਿਸਾਬ ਨਾਲ। ਸੋ ਕੁਆਂਟੀਟੀ ਲਗਭਗ ਤੁਹਾਨੂੰ ਪਤਾ ਲੱਗ ਗਈ ਹੋਣੀ ਹੈ। ਅਤੇ ਫਿਰ ਅਸੀਂ ਸਾਰੀਆਂ ਚੀਜ਼ਾਂ ਲੈ ਕੇ ਇਹਨਾਂ ਨੂੰ ਇੱਕ ਪ੍ਰੋਪਰ ਤਰੀਕੇ ਨਾਲ ਮਿਕਸ ਕਰ ਲਵਾਂਗੇ। ਪੂਰੇ ਸੋਹਣੇ ਤਰੀਕੇ ਨਾਲ ਇਸ ਨੂੰ ਮਿਕਸ ਕਰਕੇ ਹੁਣ ਤੁਹਾਡਾ ਜਿਹੜਾ ਇਹ ਸੂਖਮ ਤੱਤ ਮਿਸ਼ਰਣ ਜਿਸ ਨੂੰ ਅਸੀਂ ਕਹਾਂਗੇ, ਇਹ ਪੂਰੀ ਤਰ੍ਹਾਂ ਤਿਆਰ ਹੋ ਗਿਆ। ਸੂਖਮ ਤੱਤ ਮਿਸ਼ਰਣ ਪੂਰੀ ਤਰ੍ਹਾਂ ਤਿਆਰ ਹੈ ਅਤੇ ਤੁਸੀਂ ਇਸ ਨੂੰ ਥੋੜ੍ਹਾ ਥੋੜ੍ਹਾ ਕਰਕੇ ਹਰ ਇੱਕ ਪੌਦੇ ਕੋਲੇ ਪਾ ਸਕਦੇ ਹੋ, ਕਿਉਂਕਿ ਤੁਹਾਡੀ ਬਾੜੀ ਬੜੀ ਛੋਟੀ ਹੈ। ਹਾਂ, ਇੱਥੇ ਇੱਕ ਗੱਲ ਮੈਂ ਕਲੀਅਰ ਕਰ ਰਿਹਾ ਦੋਸਤੋ, ਇਹ ਸਾਰਾ ਕੁਝ ਜੋ ਹੈਗਾ ਇਹ ਵੱਡੇ ਖੇਤ ਵਾਸਤੇ ਨਹੀਂ ਹੈਗਾ। ਇਹ ਤੁਹਾਡੀ ਜੋ ਰਸੋਈ ਵਾਸਤੇ ਬਾੜੀ ਤੁਸੀਂ ਲਾ ਰੱਖੀ ਹੈ, ਜਿਹਦੇ ਵਿੱਚ ਤੁਸੀਂ ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਬੀਜਣੀਆਂ ਨੇ, ਉਹਦੇ ਵਾਸਤੇ ਅਸੀਂ ਇਹ ਇੱਕ ਅੰਮ੍ਰਿਤ ਮਿਕਸਚਰ ਤਿਆਰ ਕਰ ਲਿਆ। ਹਾਂ, ਇੱਥੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ ਕਿ ਇਹਨਾਂ ਦਾ ਤਰਲ ਵੀ ਤਿਆਰ ਕੀਤਾ ਜਾ ਸਕਦਾ ਹੈ ਸਾਰੀਆਂ ਚੀਜ਼ਾਂ ਦਾ, ਪਰੰਤੂ ਤਰਲ ਤਿਆਰ ਕਰਦੇ ਸਮੇਂ ਕੀ ਹੁੰਦਾ ਹੈ, ਇੱਕ ਜਿਹੜੀ ਇਹ ਚੀਜ਼ ਦੂਜੇ ਨਾਲ ਰਿਐਕਸ਼ਨ ਕਰ ਜਾਂਦੀ ਹੈ ਅਤੇ ਇਹ ਦੁੱਧ ਵਰਗੀ ਹੋ ਜਾਂਦੀ ਹੈ ਤੇ ਫੁੱਟੀਆਂ ਜਿਹੀਆਂ ਬਣ ਜਾਂਦੀਆਂ ਨੇ। ਉਸ ਕਰਕੇ ਇਸ ਦੀ ਪ੍ਰੋਪਰ ਮਾਤਰਾ ਨਹੀਂ ਰਹਿੰਦੀ। ਇਸ ਕਰਕੇ ਤੁਸੀਂ ਇਹਨਾਂ ਨੂੰ ਮਿਕਸ ਕਰਕੇ ਪਾਣੀ 'ਚ ਪਤਲਾ ਕਰਕੇ ਮਿਲਾ ਕੇ ਨਹੀਂ ਪਾਉਣਾ, ਜੇ ਪਾਉਣਾ ਤਾਂ ਇੱਦਾਂ ਹੀ ਪਾਉਣਾ ਹੈ। ਹੁਣ ਇਹਦੇ ਵਿੱਚੋਂ ਕੋਈ ਚੀਜ਼ ਨਜ਼ਰ ਨਹੀਂ ਆ ਰਹੀ, ਇਹਦੇ 'ਚ ਅਸੀਂ ਸਾਰੀਆਂ ਚੀਜ਼ਾਂ ਪਾ ਲਈਆਂ ਨੇ ਅਤੇ ਇਹ ਜਿਹੜਾ ਮਿਕਸਚਰ ਹੈਗਾ ਹੁਣ ਪੂਰੀ ਤਰ੍ਹਾਂ ਨਾਲ ਇੱਕ ਇਹੋ ਜਿਹਾ ਬੈਲੈਂਸਡ ਖੁਰਾਕ ਤਿਆਰ ਹੋ ਗਈ ਹੈ, ਜਿਹੜੀ ਕਿ ਤੁਹਾਡੇ ਪੌਦਿਆਂ ਵਾਸਤੇ ਚਾਹੀਦੀ ਹੈ। ਸੋ ਇਸ ਨੂੰ ਪੌਦਿਆਂ ਦੇ ਵਿੱਚ ਤੁਸੀਂ ਇੱਕ ਕਿਆਰੀ ਦੇ ਵਿੱਚ ਕਿਵੇਂ ਸਪ੍ਰਿੰਕਲ ਕਰਨਾ ਤੁਹਾਡੀ ਜ਼ਰੂਰਤ ਦੇ ਅਨੁਸਾਰ ਕਰ ਲੈਣਾ ਹੈ। ਅਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸੂਖਮ ਰੂਪ ਵਿੱਚ ਸਾਨੂੰ ਚਾਹੀਦੀਆਂ ਹੁੰਦੀਆਂ ਨੇ, ਮਤਲਬ ਜੇ ਅਸੀਂ ਚਮਚਿਆਂ ਦੀ ਗੱਲ ਕਰੀਏ ਉਹਦੇ ਵਿੱਚ ਚਾਹੀਦੀਆਂ ਹੁੰਦੀਆਂ ਨੇ, ਨਾ ਕਿ ਅਸੀਂ ਕਿ ਕਿੱਲੋਆਂ ਦੇ ਹਿਸਾਬ ਨਾਲ ਇਸ ਨੂੰ ਪਾਉਣਾ। ਤੋ ਇਹ ਆਪਣੀ ਘਰੇਲੂ ਫੁਲਵਾੜੀ ਵਾਸਤੇ ਅਸੀਂ ਵਰਤਦੇ ਹਾਂ ਅਤੇ ਇਸ ਖਾਦ ਦਾ ਅਸੀਂ ਰਿਜ਼ਲਟ ਵੀ ਤੁਹਾਨੂੰ ਅੱਗੇ ਜਾ ਕੇ ਜ਼ਰੂਰ ਦਿਖਾਵਾਂਗੇ।
ਦੋਸਤੋ, ਆਓ ਤੁਹਾਨੂੰ ਉਸ ਖਾਦ ਜਿਹੜੀ ਅਸੀਂ ਤਿਆਰ ਕੀਤੀ ਸੀ micronutrients ਵਾਲੀ, ਉਹਦੇ ਕੁਝ ਰਿਜ਼ਲਟ ਦਿਖਾਦੇ ਹਾਂ। ਅਸੀਂ ਉਹ ਖਾਦ ਬਣਾਉਣ ਵਾਲੀ ਵੀਡੀਓ ਉਨੀ ਦੇਰ ਤੱਕ ਰੋਕ ਰੱਖੀ ਸੀ ਜਿੰਨਾ ਚਿਰ ਕਿ ਅਸੀਂ ਤੁਹਾਨੂੰ ਉਹਦਾ ਨਤੀਜਾ ਨਹੀਂ ਦਿਖਾ ਸਕਦੇ। ਦੇਖੋ, ਇਹ ਨੇ ਚੌਲਾਂ ਫਲੀਆਂ। ਚੌਲਾਂ ਫਲੀਆਂ ਦੇ ਵਿੱਚ ਦੇਖੋ ਫਲਾਵਰਸ ਵੀ ਆਏ ਹੋਏ ਨੇ ਅਤੇ ਫਲੀ ਵੀ ਬਹੁਤ ਲੱਗੀ ਹੋਈ ਹੈ। ਅਤੇ ਇੱਧਰ ਦੇਖੋ, ਇਹ ਫਲੀ ਵੀ ਬਹੁਤ ਲੱਗੀ ਹੋਈ ਹੈ। ਸੋ ਕਹਿਣ ਦਾ ਮਤਲਬ ਹੈ ਕਿ ਜਿੰਨੇ micronutrients ਅਸੀਂ ਸਹੀ ਅਨੁਪਾਤ 'ਚ ਪਾ ਦਿਆਂਗੇ, ਓਨੇ ਹੀ ਸਾਡਾ ਜਿਹੜਾ ਫਲ ਫਰੂਟ ਹੈ ਉਹ ਅੱਛਾ ਲੱਗੇਗਾ। ਇਸ ਦੇ ਨਾਲ ਹੀ ਅਸੀਂ ਕੱਦੂ ਦੀ ਵੇਲ ਵੀ ਵਿੱਚ ਹੀ ਲਗਾਈ ਹੋਈ ਆ। ਇਹ ਕੱਦੂ ਲੱਗੇ ਹੋਏ ਨੇ ਇਹ ਵਾਲੇ, ਅਤੇ ਇਹ ਵੀ ਉਹ micronutrients ਦਾ ਹੀ ਕਮਾਲ ਹੈ ਜੋ ਖਾਦ ਅਸੀਂ 2-2.5 ਮਹੀਨੇ ਤਿਆਰ ਕੀਤੀ ਸੀ। ਹਾਂ ਦੋਸਤੋ, ਦੇਖੋ ਇਹ ਤੋਰੀ ਵੀ ਬੜੀ ਫਸਟ ਕਲਾਸ ਲੱਗੀ ਹੈ। ਇਹ ਤੋਰੀ ਵੀ ਅਸੀਂ ਤੋਰੀ, ਕੱਦੂ, ਬੀਨਸ ਸਾਰੀਆਂ ਵੇਲਾਂ ਅਸੀਂ ਇਕੱਠੀਆਂ ਬੀਜ ਦਿੰਦੇ ਹਾਂ। ਉਹਨਾਂ ਵਿੱਚ ਆਪਸ ਵਿੱਚ ਕੰਪੀਟੀਸ਼ਨ ਹੁੰਦਾ ਰਹਿੰਦਾ ਹੈ ਅਤੇ ਉਹ ਜਿਹੜੀਆਂ ਵੇਲਾਂ ਨੇ ਸਾਰੀਆਂ ਵੱਧਦੀਆਂ ਰਹਿੰਦੀਆਂ ਨੇ ਅਤੇ ਬਹੁਤ ਅੱਛਾ ਫਲ ਦਿੰਦੀਆਂ ਨੇ ਅਤੇ ਇੱਕ ਦੂਜੇ ਤੋਂ ਉੱਪਰ ਜਾਣ ਦੀ ਕੋਸ਼ਿਸ਼ ਕਰਦੀਆਂ ਨੇ ਅਤੇ ਇਸ ਕੰਪੀਟੀਸ਼ਨ ਦਾ ਜਿਹੜਾ ਰਿਜ਼ਲਟ ਹੈ ਉਹ ਸਾਨੂੰ ਮਿਲ ਜਾਂਦਾ ਹੈ ਅਤੇ ਸਾਡੀ ਜਿਹੜੀ ਰਸੋਈ ਬਾੜੀ ਹੈਗੀ ਹੈ ਇਹ ਬਹੁਤ ਸਾਨੂੰ ਹੈਲਦੀ ਫੂਡ ਦਿੰਦੀ ਹੈ। ਹਾਂ ਦੋਸਤੋ, ਇਹ ਜੋ ਵੱਡਾ ਬੀਨਸ ਨੇ, ਚੌਲਾਂ ਫਲੀਆਂ ਨੇ, ਦੇਖੋ ਇਹ ਬੜੀਆਂ ਹੈਲਦੀ ਲੱਗੀਆਂ ਹੋਈਆਂ ਨੇ। ਇਹ ਦੋ ਦੋ ਦੇ ਗੁੱਛੇ 'ਚ ਲੱਗਦੀਆਂ ਨੇ, ਛੋਟੀਆਂ ਚਾਰ ਚਾਰ ਦੇ, ਤਿੰਨ ਤਿੰਨ ਦੇ ਗੁੱਛੇ 'ਚ ਵੀ ਲੱਗਦੀਆਂ ਨੇ। ਸੋ ਇਹ ਤਿੰਨ ਦੇ ਗੁੱਛੇ 'ਚ ਵੀ ਲੱਗ ਜਾਂਦੀਆਂ ਨੇ। ਸੋ ਇਹ ਬੀਨ ਜਿਹੜੇ ਨੇ ਬਹੁਤ ਹੈਲਦੀ, ਪੌਸ਼ਟਿਕ ਅਤੇ ਗ੍ਰੀਨ ਨੇ ਅਤੇ ਤੁਹਾਡੀ ਜਿਹੜੀ ਸਬਜ਼ੀ ਹੈਗੀ ਹੈ ਇਹ ਬਹੁਤ ਸਵਾਦ ਬਣਨ ਵਾਲੀ ਹੈ। ਜੇਕਰ ਸਾਡੀ ਸਬਜ਼ੀ ਪੂਰੀ ਹੈਲਦੀ ਹੋਏਗੀ ਤਾਂ ਅਸੀਂ ਵੀ ਹੈਲਦੀ ਹੋਵਾਂਗੇ। ਵੱਡੀ ਚੌਲਾ ਫਲੀ, ਛੋਟੀ ਚੌਲਾ ਫਲੀ ਅਤੇ ਨਾਲ ਦੇ ਨਾਲ ਜਿਹੜੇ ਕੱਦੂ ਨੇ ਉਹ ਬਹੁਤ ਵਧੀਆ ਲੱਗਦੇ ਨੇ, ਪਰੰਤੂ ਖਾਦ ਤੁਸੀਂ ਪ੍ਰੋਪਰ ਅਨੁਪਾਤ ਵਿੱਚ ਅਤੇ ਸਹੀ ਸਮੇਂ 'ਤੇ ਜੇ ਪਾਓਗੇ ਤਾਂ ਤੁਸੀਂ ਬਹੁਤ ਅੱਛਾ ਰਿਜ਼ਲਟ ਲਿਆਓਗੇ। ਹਾਂ, ਕਈ ਦੋਸਤ ਕਹਿੰਦੇ ਨੇ ਕਿ ਸਾਨੂੰ ਖੇਤ ਬਾਰੇ ਵੀ ਦੱਸੋ। ਦੋਸਤੋ, ਖੇਤ ਬਾਰੇ ਜਿਹੜਾ ਕਮਰਸ਼ੀਅਲ ਪੱਧਰ ਹੈ ਉਹਦੇ ਬਾਰੇ ਜੋ ਖੇਤੀਬਾੜੀ ਯੂਨੀਵਰਸਿਟੀਆਂ ਦੱਸਦੀਆਂ ਨੇ ਉਹ ਤਰੀਕੇ ਅਪਣਾਇਆ ਕਰੋ। ਅਸੀਂ ਤਾਂ ਸਿਰਫ ਉਹ ਤਰੀਕਿਆਂ ਦੀ ਗੱਲ ਕਰਦੇ ਹਾਂ ਜਿਹੜੀ ਤੁਸੀਂ ਆਪਦੀ ਰਸੋਈ ਵਾਸਤੇ ਥੋੜ੍ਹੀ ਜਿਹੀ ਸਬਜ਼ੀ ਤਿਆਰ ਕਰਨੀ ਹੈ, ਅੱਡ ਅੱਡ ਤਰ੍ਹਾਂ ਦੀ ਸਬਜ਼ੀ ਤਿਆਰ ਕਰਨੀ ਹੈ, ਉਹਨਾਂ ਵਿੱਚ ਕਿੰਨੇ ਕੁ micronutrients ਕਿਵੇਂ ਪਾਏ ਜਾਣ, ਬਸ ਅਸੀਂ ਉਹਨਾਂ ਵਾਸਤੇ ਵੀਡੀਓਜ਼ ਬਣਾਉਂਦੇ ਹਾਂ। ਅਸੀਂ ਇੱਕ ਵਿਗਿਆਨਕ ਆਧਾਰ ਦੇ ਉੱਤੇ ਹੀ ਗੱਲ ਕਰਦੇ ਹਾਂ ਅਤੇ ਲੋਕਾਂ ਕੋਸ਼ਿਸ਼ ਕਰਦੇ ਹਾਂ ਕਿ ਲੋਕਾਂ ਦੀ ਮਦਦ ਕਰੀਏ। ਸੋ ਸਾਡਾ ਜੋ ਚੈਨਲ ਹੈ ਉਹ ਲੋਕਾਂ ਦੀ ਮਦਦ ਵਾਸਤੇ ਹੀ ਹੈ, ਇੱਕ ਡਿਜੀਟਲ ਲਾਇਬ੍ਰੇਰੀ ਹੈ। ਸੋ ਸਾਡੇ ਨਾਲ ਬਣੇ ਰਿਹਾ ਕਰੋ ਅਤੇ ਜੋ ਅਸੀਂ ਵਿਗਿਆਨਕ ਵਿਸ਼ਲੇਸ਼ਣ, ਚਾਹੇ ਉਹ ਖੇਤੀਬਾੜੀ 'ਤੇ ਹੋਵੇ, ਚਾਹੇ ਉਹ ਸਾਇੰਸ ਦਾ ਹੋਵੇ, ਚਾਹੇ ਉਹ ਕਲਚਰ ਦਾ ਹਿੱਸਾ ਹੋਵੇ, ਅਸੀਂ ਉਸ ਦੇ ਉੱਤੇ ਵਿਗਿਆਨਕ ਨਜ਼ਰੀਆ ਜ਼ਰੂਰ ਆਪਣਾ ਲੋਕਾਂ ਨੂੰ ਦੱਸਦੇ ਰਹਿੰਦੇ ਹਾਂ, ਸਾਂਝਾ ਕਰਦੇ ਰਹਿੰਦੇ ਹਾਂ। ਬਹੁਤ ਬਹੁਤ ਧੰਨਵਾਦ।